ਪਾਸਟਰ ਬਜਿੰਦਰ ਦੇ ਨਾਲ ਜੁੜੀ ਹੋਈ ਖਬਰ ਸਾਹਮਣੇ ਆ ਰਹੀ ਹੈ। ਪਾਸਟਰ ਬਜਿੰਦਰ ਤੇ ਇਲਜ਼ਾਮ ਲਾਨਲ ਹੈਡ ਬਲਜੀਤ ਮਰਵਾਹਾ ਜੁੜਨਗੇ, ਉਹਨਾਂ ਤੋਂ ਜਾਣਕਾਰੀ ਲਵਾਂਗੇ ਕਿ ਕੀ ਮਾਮਲਾ ਹੈ, ਕਿੰਨੀ ਕੁ ਜ਼ਮੀਨ ਆਖਰ ਜਿਸ ਤੇ ਕਬਜ਼ੇ ਦੀ ਗੱਲ ਸਾਹਮਣੇ ਆ ਰਹੀ ਹੈ, ਮੁੱਦਾ ਵੱਡਾ ਹੈ, ਛੋਟਾ ਹੈ, ਕੀ ਪੂਰਾ ਮਾਮਲਾ ਹੈ? ਜੀ ਬਲਜੀਤ ਜੀ, ਜੇ ਗੱਲ ਕੀਤੀ ਜਾਵੇ, ਜਦੋਂ ਵੀ ਕੋਈ ਵੀ ਮਾਮਲਾ ਆਉਂਦਾ ਹੈ, ਜਦੋਂ ਵੀ ਇਨਸਾਨ ਤੇ ਕਿਸੇ ਤੇ ਇਲਜ਼ਾਮ ਲੱਗਦੇ ਨੇ, ਜਿਸ ਦਾ ਨਾਮ ਦੁਨੀਆ ਦੇ ਵਿੱਚ ਹੋਵੇ ਜਾਂ ਜਿਸ ਨੂੰ
ਸਾਰੀ ਉਹਦਾ ਤਾਣਾ ਬਾਣਾ ਨਿਕਲਿਆ, ਉਹ ਫਰਜ਼ੀ ਨਿਕਲਿਆ। ਉਹ ਬੰਦਾ ਉਦੋਂ ਹਾਜ਼ਰ ਹੀ ਨਹੀਂ ਸੀਗਾ ਸ਼ਿਮਲਾ ਦੇ ਵਿੱਚ, ਹਿਮਾਚਲ ਦੇ ਵਿੱਚ।
ਜੀ।
ਉਹ ਗੱਲ ਨਿਕਲ, ਉਸ ਤੋਂ ਬਾਅਦ ਅੱਜ ਗੱਲ ਸਾਹਮਣੇ ਇਹ ਆਈ ਹੈ ਵੀ ਜਿਹੜਾ ਇਹਨਾਂ ਨੇ ਇੱਥੇ ਜ਼ਿਲ੍ਹਾ ਮੋਹਾਲੀ ਉਹ ਪੈਂਦਾ, ਖਰੜ ਸਬ ਡਿਵੀਜ਼ਨ ਪੈਂਦੀ ਹੈ, ਖਿਜਰਾਬਾਦ ਕੁਰਾਲੀ ਨੇੜੇ ਜਿਹੜਾ ਇਹ ਚਰਚ ਬਣਾਇਆ ਸੀ ਨਿਊ ਚੰਡੀਗੜ੍ਹ ਦੇ ਵਿੱਚ ਆਪਣਾ, ਇਹ ਕਿਸੇ ਜ਼ਮੀਨ ਕਿਸਾਨ ਦੀ ਜ਼ਮੀਨ ਹੈ, ਉਹ ਫਾਰਮਰ ਹੈਗਾ ਤੇ ਇਹਨਾਂ ਨੇ ਉਸ ਤੇ ਕਬਜ਼ਾ ਕਰ ਲਿਆ ਸੀ।
ਹੂੰ
ਬਹੁਤ ਮਤਲਬ ਕੋਈ ਇਦਾਂ ਦੀ ਕੰਸਟਰਕਸ਼ਨ ਜਿੱਦਾਂ ਕਰਕੇ ਨਾ ਆਪਣੇ ਅੰਦਰ ਕਰ ਲਿਆ ਸੀਗਾ। ਤੇ ਕਿਹਾ ਜਾਂਦਾ ਕਿ ਜਦੋਂ ਜੇਲ੍ਹ ਤੋਂ ਬਾਹਰ ਸੀਗੇ, ਉੱਠਣੀ ਬੈਠਣੀ ਚੰਗੀ ਸੀ ਹਰ ਅਫਸਰ ਨਾਲ ਜਾਂ ਵੀਆਈਪੀ ਨਾਲ, ਤੇ ਉਸ ਟਾਈਮ ਕਿਸੇ ਦੀ ਉਹਨੇ ਫਰਿਆਦ ਨਹੀਂ ਸੁਣੀ ਕਿਸਾਨ ਦੀ।
ਹੂੰ
ਉਹ ਕਹਿੰਦਾ ਪਿਆ ਸੀ ਮੇਰੀ ਜ਼ਮੀਨ ਛੁਡਾਈ ਜਾਵੇ। ਤੇ ਹੁਣ ਜੋ ਅੱਜ ਜਿਹੜਾ ਹੈਗਾ ਪ੍ਰਸ਼ਾਸਨ, ਆਪਾਂ ਕਹੀਏ ਖਰੜ ਸਬ ਡਿਵੀਜ਼ਨ ਦਾ ਪ੍ਰਸ਼ਾਸਨ, ਜਿਹੜਾ ਆਪਾਂ ਕਹੀਏ ਮਾਲ ਵਿਭਾਗ ਦੇ ਅਧਿਕਾਰੀ ਨੇ ਜਾਂ ਪੁਲਿਸ ਵੱਲੋਂ ਉੱਥੇ ਜਾ ਕੇ ਪੈਮਾਇਸ਼ ਕੀਤੀ ਜਾਣੀ ਸੀ ਕਿ ਵਾਕਈ ਜਿੰਨੇ ਨੇ ਦੱਬੀ ਹੋਈ ਹੈ, ਉਹ ਕਿੰਨੀ ਕੁ ਜ਼ਮੀਨ ਇਹਨੇ ਦੱਬੀ ਹੋਈ ਹੈ।
ਹੂੰ
ਤੇ ਉਹ ਸਾਰੀ ਗਤੀਵਿਧੀ ਜਿਹੜੀ ਅੱਜ ਪ੍ਰਸ਼ਾਸਨ ਵੱਲੋਂ ਉੱਥੇ ਜਿਹੜਾ ਹੈਗਾ ਅੰਜਾਮ ਦਿੱਤੀ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਉਹ ਕਈ ਜਥੇਬੰਦੀਆਂ ਵੀ ਉੱਥੇ ਪਹੁੰਚ ਗਈਆਂ ਸੀ ਕਿ ਬਜਿੰਦਰ ਨੇ ਦੇਖੋ ਧਰਮ ਦੇ ਨਾਂ ਤੇ ਚਰਚ ਖੋਲ੍ਹ ਕੇ ਜਾਂ ਜੋ ਵੀ ਨਿਰਮਾਣ ਕੀਤਾ ਹੋਇਆ ਸੀ, ਕੰਸਟਰਕਸ਼ਨ ਕੀਤੀ ਹੋਈ ਸੀ ਧਰਮ ਦੇ ਨਾਂ ਤੇ, ਨਜਾਇਜ਼ ਸੀ ਤੇ ਲੋਕਾਂ ਦੇ ਕਬਜ਼ੇ ਕਰ ਰਹੇ ਸੀ।
ਹੂੰ ਉਹ ਨਜਾਇਜ਼ ਸੀਗੀ।
ਕੁਛ ਉਹਨਾਂ ਦੀ ਆਪਣੀ ਵੀ ਹੋਏਗੀ, ਪਰ ਇਹ ਵੀ ਜੇ ਆਪਣੀ ਸੀ ਤਾਂ ਉਸ ਤੋਂ ਵਧਾ ਕੇ ਕਰ ਲਿਆ।
ਹੂੰ
ਤੇ ਉਸ ਟਾਈਮ ਜਿੰਨਾ ਚਿਰ ਉਹ ਪੀੜਤ ਬੋਲਦਾ ਰਿਹਾ, ਉਹਦੀ ਕੋਈ ਸੁਣਨ ਵਾਲਾ ਵੀ ਨਹੀਂ ਸੀ। ਅੱਜ ਐਕਸ਼ਨ ਜਿਹੜਾ, ਹਾਂ, ਤੂਤੀ ਬੋਲਦੀ ਸੀ, ਤੁਸੀਂ ਕਹਿ ਹੀ ਸਕਦੇ ਹੋ ਤੂਤੀ ਬੋਲਦੀ ਸੀਗੀ।
ਕਿਉਂਕਿ ਨਾਮ ਸੀ ਉਦੋਂ ਬਜਿੰਦਰ ਪਾਸਟਰ ਦਾ। ਹੂੰ
ਜਿੱਦਾਂ ਅਕਸਰ ਆਪਾਂ ਦੇਖਦੇ ਸੀ ਸੋਸ਼ਲ ਮੀਡੀਆ ਤੇ ਕਿੰਨੇ ਵੀਡੀਓ ਨਾਲ ਵਾਇਰਲ ਹੁੰਦੇ ਸੀ, ਕਈ ਵੱਡੇ ਲੋਕ, ਵੀਆਈਪੀ ਲੋਕ, ਪੋਲੀਟੀਸ਼ੀਅਨਸ ਨਾਲ, ਐਕਟਰ, ਈਵਨ ਕਿ ਸੁੱਖੀ ਰੰਧਾਵਾ ਨਾਲ ਵੀ ਫੋਟੋਆਂ ਬੜੀਆਂ ਹੈਗੀਆਂ ਨੇ ਬਜਿੰਦਰ ਦੀਆਂ।
ਹੂੰ ਐਕਟਰ ਬਿਲਕੁਲ। ਹੂੰ
ਲੀਡਰ ਲੋਕ ਚਲੋ ਅਕਸਰ ਇਹ ਕਹਿ ਕੇ ਬਚ ਜਾਂਦੇ ਨੇ ਕਿ ਅਸੀਂ ਤਾਂ ਗਏ ਹਾਂ ਜੀ, ਅਸੀਂ ਹਰੇਕ ਨੂੰ ਮਿਲਣਾ ਜੀ, ਸਾਨੂੰ ਹਰ ਕੋਈ ਬੁਲਾਉਂਦਾ ਜੀ, ਅਸੀਂ ਜਾਣਾ ਜੀ, ਕਿਸੇ ਨਾਲ ਫੋਟੋ ਖਿਚਾ ਲਈ ਦਾ ਮਤਲਬ ਇਹ ਨਹੀਂ ਕਿ ਅਸੀਂ ਉਹਦੇ ਨਾਲ ਮਿਲੇ ਹੋਏ ਹਾਂ, ਉਹਦੇ ਨਾਲ ਤੁਰੇ ਹੋਏ ਹਾਂ।
ਹੂੰ ਹੂੰ
ਸੋ ਇੱਕ ਐਕਸ਼ਨ ਹੈ, ਦੇਰ ਨਾਲ ਹੋ ਰਿਹਾ ਤੇ ਅੱਗੇ ਹੁਣ ਆਉਣ ਵਾਲੇ ਦਿਨਾਂ 'ਚ ਇਹਨੂੰ ਢਾਇਆ ਜਾਂਦਾ, ਫਿਜ਼ੀਕਲੀ ਜੀਓਗ੍ਰਾਫਿਕਲੀ ਨਹੀਂ ਢਾਇਆ ਜਾਂਦਾ।
ਹੂੰ
ਪੈਮਾਇਸ਼ ਦੀ ਕਾਰਵਾਈ ਅੱਜ ਹੋ ਰਹੀ ਹੈ, ਕਿੰਨੀ ਕੁ ਛੇਤੀ ਹੁੰਦੀ ਹੈ ਹੁਣ ਇਹ ਦੇਖਣਾ ਬਾਕੀ ਹੈ ਪੂਰੇ ਮਾਮਲੇ 'ਚ।
ਜੇ ਬਜਿੰਦਰ ਦੀ ਗੱਲ ਕਰ ਲਈ, ਜਿਵੇਂ ਤੁਸੀਂ ਪਿਛਲੇ ਦਿਨ ਹੀ ਕਿਹਾ ਕਿ ਹਾਲਾਂਕਿ ਜਿਹੜੇ ਪੀੜਤ ਸੀ ਪਰਚਾ ਕਰਵਾਇਆ, ਸਜ਼ਾ ਹੋਈ, ਸ਼ਾਇਦ ਉਸ ਦਾ ਕਿ ਉਹਨਾਂ ਨੇ ਵੱਲੋਂ ਕਿਹਾ ਵੀ ਗਿਆ ਸੀ ਕਿ ਰੰਜਿਸ਼ ਕੱਢੀ ਜਾ ਰਹੀ ਹੈ ਸਾਡੇ ਨਾਲ, ਸਾਡੇ ਤੇ ਪਰਚਾ ਹੋ ਗਿਆ, ਗੈਂਗ ਰੇਪ ਦਾ ਪਰਚਾ ਹੋਇਆ।
ਹੂੰ
ਤੁਸੀਂ ਕਿਹਾ ਕਿ ਉੱਥੇ ਉਹ ਬੰਦਾ ਮੌਜੂਦ ਹੀ ਨਹੀਂ ਸੀ, ਉਹ ਵੀ ਜਿਹੜਾ ਆ ਸਭ ਕੁਝ ਫਰਜ਼ੀ ਨਿਕਲਿਆ।
ਹੂੰ
ਪਰ ਗੱਲਾਂ ਇੱਥੇ ਇਹ ਆ ਜਾਂਦੀਆਂ ਨੇ ਕਿ ਜੇ ਕੋਈ ਕਿਸੇ ਧਰਮ ਦੇ ਨਾਲ ਬੰਦਾ ਜੁੜਿਆ ਹੋਇਆ, ਜੇ ਕੋਈ ਕਿਸੇ ਨੂੰ ਮੰਨਦਾ ਆ, ਲੋਕ ਉਸ ਨੂੰ ਮੰਨਦੇ ਨੇ, ਫਿਰ ਕੀ ਇਸ ਤਰ੍ਹਾਂ ਦੀਆਂ ਗੱਲਾਂ, ਇਸ ਤਰ੍ਹਾਂ ਦੀ ਨਜਾਇਜ਼ ਕਬਜ਼ੇ ਕਰਨਾ ਜਾਇਜ਼ ਹੈ? ਕਿਉਂਕਿ ਹਰ ਕੋਈ ਜੋ ਧਰਮ ਦੇ ਨਾਲ ਜੁੜਿਆ, ਜਿਹਦੇ ਡੇਰਾਵਾਦ ਵੀ ਹੈ, ਜਿਹੜਾ ਚਰਚ ਨੂੰ ਛੱਡ ਕੇ ਡੇਰਾਵਾਦ ਵੀ ਹੈ, ਜਿਹੜਾ ਡੇਰਾਵਾਦ ਤੇ ਵੀ ਕਈ ਵਾਰ ਇਲਜ਼ਾਮ ਲੱਗਦੇ ਨੇ ਕਿ ਇਹਨਾਂ ਨੇ ਬਿਨਾਂ ਮਤਲਬ ਤੋਂ ਕਬਜ਼ੇ ਕੀਤੇ ਹੋਏ ਆ। ਉਦੋਂ ਕਈ ਵਾਰ ਲੋਕ ਛੱਡ ਵੀ ਦਿੰਦੇ ਆ ਜ਼ਮੀਨ, ਪਰ ਕਈ ਵਾਰ ਉਹ ਜਿਵੇਂ ਤੁਸੀਂ ਕਿਹਾ ਕਿ ਕਿਸਾਨ ਨੇ ਕਿਹਾ ਸੀ ਕਿ ਮੇਰੀ ਜ਼ਮੀਨ ਤੇ ਕਬਜ਼ਾ ਕੀਤਾ, ਕੀ ਲੱਗਦਾ ਕਿ ਇਹਨਾਂ ਦਾ ਕਬਜ਼ਾ ਐਵੇਂ ਕਰਨਾ ਜਾਇਜ਼ ਹੈ?
ਜਾਇਜ਼ ਤਾਂ ਆਪਾਂ ਕਿਤੋਂ ਵੀ ਨਹੀਂ ਕਹਿ ਸਕਦੇ। ਜ਼ਮੀਨ ਤੁਸੀਂ ਖਰੀਦੀ ਹੋਵੇ, ਫਿਰ ਜਿਵੇਂ ਜਿਵੇਂ ਮਰਜ਼ੀ ਕੰਸਟਰਕਸ਼ਨ ਕਰੋ। ਤੁਸੀਂ ਹੁਣ ਡੇਰਿਆਂ ਜ਼ਿਕਰ ਕੀਤੀ ਹੈ, ਮੈਂ ਮੋਹਾਲੀ ਦੀ ਗੱਲ ਕਰਾਂਗਾ। ਨਾਨਕਸਰ ਵਾਲੇ ਇੱਕ ਬੜਾ ਵੱਡਾ ਸੰਪਰਦਾਇ ਆ ਮੋਹਾਲੀ ਦੇ ਵਿੱਚ, ਉਹਨਾਂ ਦਾ ਬੜਾ ਵੱਡਾ ਇਸ਼ੂ ਬਣਿਆ ਸੀ, ਗੁਰਦੁਆਰਾ ਬਣਾ ਕੇ ਬੈਠੇ ਨੇ ਔਰ ਇਸ਼ੂ ਵੀ ਬਣਿਆ ਸੀ। ਤਾਂ ਉਸ ਟਾਈਮ ਖੈਰ ਉਹ ਵਿਧਾਇਕ ਨਹੀਂ ਸੀ, ਅੱਜ ਮੋਹਾਲੀ ਦੇ ਵਿਧਾਇਕ ਨੇ ਕੁਲਵੰਤ ਸਿੰਘ ਜਿਹੜੇ, ਉਸ ਟਾਈਮ ਉਹ ਕਾਰੋਬਾਰੀ ਸੀ, ਬਿਲਡਰ ਸਭ ਜਾਣਦੇ। ਉਹਨਾਂ ਨਾਲ ਨਾਨਕਸਰ ਵਾਲਿਆਂ ਦਾ ਕਾਫੀ ਇਸ਼ੂ ਹੋਇਆ, ਕਹਿੰਦੇ ਵੀ ਤੁਸੀਂ ਵੀ ਗੁਰਦੁਆਰੇ ਦੇ ਨਾਂ ਤੇ ਜ਼ਮੀਨ ਜੇ ਕਬਜ਼ਾਣੀ ਚਾਹ ਰਹੇ ਹੋ ਤਾਂ ਨਹੀਂ ਕਬਜ਼ਾ ਸਕਦੇ। ਇੱਦਾਂ ਹੀ ਉੱਥੇ ਹੋਇਆ ਪਿਆ ਸੀ, ਕੁਰਾਲੀ ਦੇ ਵਿੱਚ ਹੋਇਆ ਪਿਆ ਸੀਗਾ ਕਿ ਜ਼ਮੀਨ ਲਿੱਤੀ ਥੋੜ੍ਹੀ ਹੈ, ਘੱਟ ਲਿੱਤੀ ਹੈ, ਨਾਲ ਦੀ ਫਾਲਤੂ ਸੀਗੀ, ਉਹ ਤੁਸੀਂ ਆਪਣੇ ਅਧੀਨ ਕਰ ਲਈ, ਕਿਉਂਕਿ ਜ਼ਮੀਨ ਤੁਹਾਨੂੰ ਵੀ ਪਤਾ ਅੱਜ ਦੀ ਡੇਟ ਦੇ ਵਿੱਚ ਕਰੋੜਾਂ ਦੇ ਹੀ ਸੌਦੇ ਹੋਏ ਗਏ, ਲੱਖਾਂ ਦੇ ਸੌਦੇ ਵੀ ਨਹੀਂ ਰਹੇ ਜ਼ਮੀਨਾਂ ਦੇ। ਤੇ ਇਸ ਕਰਕੇ ਇਹ ਹੈ ਵੀ ਫਿਰ ਉਸ ਟਾਈਮ ਨਹੀਂ ਕੋਈ ਬੋਲਦਾ, ਉਸ ਟਾਈਮ ਜਿੰਨਾ ਚਿਰ ਚੱਲ ਰਹੀ ਸੀ ਚੱਲਦੀ ਰਹੀ, ਚੱਲਦੀ ਰਹੀ। ਤੇ ਹੁਣ ਜਦੋਂ ਪ੍ਰਸ਼ਾਸਨ ਉੱਠਿਆ, ਕਾਰਵਾਈ ਹੁਣ ਕਰ ਰਿਹਾ, ਤੇ ਵਾਕਈ ਜਥੇਬੰਦੀਆਂ ਇਸ ਚੀਜ਼ ਨੂੰ ਲੈ ਕੇ ਵੱਡਾ ਰੋਸ ਵੀ ਕਰ ਰਹੀਆਂ ਨੇ। ਉਹ ਕਹਿੰਦੇ ਅੱਜ ਪੈਮਾਇਸ਼ ਨਾ ਕਰੋ, ਅੱਜ ਹੀ ਇਹਨੂੰ ਢਾਹ ਕੇ ਜਾਓ। ਅੱਜ
ਕੀ ਲੱਗਦਾ, ਮੈਂ ਇੱਥੇ ਹੀ ਸਵਾਲ ਪੁੱਛਣਾ ਚਾਹੂੰਗੀ ਕਿ ਜੇ ਅੱਜ ਹੀ ਕਾਰਵਾਈ ਨਹੀਂ ਹੁੰਦੀ, ਕੀ ਲੱਗਦਾ ਕਿ ਕਿਤੇ ਨਾ ਕਿਤੇ ਹਜੇ ਵੀ ਬਜਿੰਦਰ ਪਾਸਟਰ ਦੀ ਚੱਲਦੀ ਹੋਏਗੀ, ਭਾਵੇਂ ਜੇਲ੍ਹ 'ਚ ਬੈਠਾ ਪੈਸਾ ਬਹੁਤ ਕੁਝ ਕਰਵਾ ਦਿੰਦਾ?
ਦੇਖੋ, ਹਾਲ ਤੱਕ ਜੋ ਸਾਡੀ ਖਬਰ ਆਈ ਹੈ, ਹਾਲਾਂਕਿ ਅਫੀਸ਼ੀਅਲੀ ਕੋਈ ਸਟੇਟਮੈਂਟ ਸਾਨੂੰ ਕਿਸੇ ਵੱਲੋਂ ਨਹੀਂ ਆਈ, ਕਿਹਾ ਜਾ ਰਿਹਾ ਥੋੜ੍ਹੀ ਦੇਰ ਚ ਆਏਗੀ, ਪੁਲਿਸ ਵੱਲੋਂ ਆਏਗੀ। ਜਿਸ ਸ਼ਖਸ ਨੇ ਇਹ ਸਾਰੀ ਗੱਲ ਦੱਸੀ ਮੀਡੀਆ ਨੂੰ ਜਿਹਨੇ ਉੱਥੇ ਮੌਕੇ ਤੇ ਬੁਲਾਇਆ, ਭਗਤ ਸਿੰਘ ਦੁਆਬੀ, ਕਹਿੰਦੇ ਵੀ ਪ੍ਰਸ਼ਾਸਨ ਨੂੰ ਚੱਕ ਕੇ ਮੌਕੇ ਤੋਂ ਇਸ ਕਰਕੇ ਸਾਈਡ ਤੇ ਲੈ ਗਿਆ ਵੀ ਤੂੰ ਇਹ ਕਿਉਂ ਰੌਲਾ ਪਾਇਆ ਵੀ ਇਹ ਢਾਇਆ ਜਾ ਰਿਹਾ, ਅੱਜ ਅਸੀਂ ਤਾਂ ਪੈਮਾਇਸ਼ ਕਰਨ ਆਏ ਹਾਂ ਹਾਲੇ, ਤੇ ਉਹਨੂੰ ਹੀ ਫੜ ਲਿਆ ਗਿਆ ਹਾਲ ਦੀ ਘੜੀ ਜੋ ਦੱਸਿਆ ਗਿਆ। ਤੇ ਇੱਕ ਅਫੀਸ਼ੀਅਲੀ ਸਟੇਟਮੈਂਟ ਵੀ ਸ਼ਾਇਦ ਥੋੜ੍ਹੀ ਦੇਰ ਦੇ ਵਿੱਚ ਪੁਲਿਸ ਵੱਲੋਂ ਆਏਗੀ, ਹੋ ਸਕਦਾ ਹੈ ਡਿਪਟੀ ਸੁਪਰੀਟੈਂਡੈਂਟ ਆਫ ਪੁਲਿਸ ਖਰੜ ਜਿਹੜੇ ਹੈਗੇ ਨੇ ਹਨਾ, ਉਹਨਾਂ ਵੱਲੋਂ ਕੋਈ ਸਟੇਟਮੈਂਟ ਆਏਗੀ ਅਧਿਕਾਰਿਕ ਤੌਰ ਤੇ ਵੀ ਜੀ ਉਹ ਕੀ ਸਾਨੂੰ ਆਪਣਾ ਪ੍ਰਸ਼ਾਸਨ ਨੇ ਕਿਹਾ ਸੀ, ਮਾਲ ਵਿਭਾਗ ਦੀ ਟੀਮ ਉੱਥੇ ਗਈ ਸੀ ਤੇ ਕੀ ਅਸੀਂ ਐਕਸ਼ਨ ਲੈਣਾ। ਪੈਮਾਇਸ਼ ਹੋ ਰਹੀ ਹੈ, ਇਹ ਗੱਲ ਬਿਲਕੁਲ ਸਾਫ਼ ਹੈ। ਅੱਗੇ ਹੁਣ ਉਸ ਤੇ ਬੁਲਡੋਜ਼ਰ ਚੱਲਦਾ ਨਹੀਂ ਚੱਲਦਾ, ਇਹ ਹਲੇ ਅਫੀਸ਼ੀਅਲੀ ਆਪਾਂ ਕਹੀਏ ਐਕਸ਼ਨ ਹੋਣਾ ਹਲੇ ਬਾਕੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਮਨਵਾਜ ਜੀ ਜਾਣਕਾਰੀ ਦੇਣ ਦੇ ਲਈ। ਤਾਂ ਦੇਖੋ, ਜਦੋਂ ਕੋਈ ਵੀ ਇਨਸਾਨ ਹੁੰਦਾ, ਬਜਿੰਦਰ ਜਿਹੜਾ ਇਹ ਹੈਗਾ ਉਹ ਇੱਕ ਨਾਮ ਸੀ ਉਸ ਟਾਈਮ, ਭਾਵੇਂ ਹੁਣ ਜੇਲ੍ਹ 'ਚ ਹੈ। ਜਿਵੇਂ ਅੱਜ ਤੁਸੀਂ ਸੁਣੀ ਲਿਆ ਕਿ ਇੱਕ ਬੰਦਾ ਉੱਥੇ ਜਿਹੜਾ ਕਹਿ ਰਿਹਾ ਸੀ ਕਿ ਢਾਇਆ ਜਾਵੇ ਇਸ ਨੂੰ ਹੁਣੇ, ਜੋ ਵੀ ਨਜਾਇਜ਼ ਕਬਜ਼ਾ ਜਿਹੜਾ ਉਸਾਰੀਆਂ ਤੇ ਕੀਤਾ ਗਿਆ ਜਾਂ ਜ਼ਮੀਨ ਤੇ ਕੀਤਾ ਗਿਆ, ਉਸ ਤੇ ਕਾਰਵਾਈ ਹੁਣੇ ਹੋਣੀ ਚਾਹੀਦੀ ਹੈ, ਪਰ ਪ੍ਰਸ਼ਾਸਨ ਨੇ ਉਸ ਨੂੰ ਪਿੱਛੇ ਹਟਾ ਦਿੱਤਾ ਕਿ ਹਜੇ ਤਾਂ ਸਿਰਫ ਅਸੀਂ ਉੱਥੇ ਦੇਖਣ ਆਏ ਹਾਂ ਕਿ ਕਿੰਨਾ ਕੁ ਕਬਜ਼ਾ, ਕਿੰਨੀ ਕੁ ਜ਼ਮੀਨ ਤੇ ਕਬਜ਼ਾ ਕੀਤਾ ਗਿਆ। ਪਰ ਜੇ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਨਹੀਂ ਹੁੰਦੀ ਤਾਂ ਰੋਸ਼ ਲੋਕਾਂ ਦੇ ਵਿੱਚ ਹੋਰ ਦੇਖਣ ਨੂੰ ਮਿਲੇਗਾ। ਬਜਿੰਦਰ ਦਾ, ਪਾਸਟਰ ਬਜਿੰਦਰ ਦਾ ਵਿਵਾਦ ਹਜੇ ਵੀ ਜਿਹੜਾ ਆ ਉਸ ਦਾ ਪੱਲਾ ਨਹੀਂ ਛੱਡ ਰਹੇ, ਵਿਵਾਦ ਉਸ ਦੇ ਨਾਲ ਲਗਾਤਾਰ ਜੁੜਦੇ ਜਾ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੀ ਕਾਰਵਾਈ ਬਜਿੰਦਰ ਤੇ ਹੋਵੇਗੀ ਜਾਂ ਬਜਿੰਦਰ ਦੇ ਵੱਲੋਂ ਜਾਂ ਉਸਦੇ ਪਰਿਵਾਰ ਦੇ ਵੱਲੋਂ ਹੋਰ ਕਿਹੜਾ ਕਦਮ ਚੁੱਕਿਆ ਜਾਵੇਗਾ।
ਤਹਿਸੀਲ ਬੈਠਿਆ ਹੋਇਆ। ਅੱਜ ਪ੍ਰਸ਼ਾਸਨ ਨੇ ਆਪ ਕਿਹਾ ਸੀਗਾ ਕਿ ਅੱਜ ਦਾ ਟਾਈਮ ਹੈ, ਪ੍ਰਸ਼ਾਸਨ ਮਿਣਤੀ ਕਰਵਾ ਕੇ ਜਗ੍ਹਾ ਖਾਲੀ ਕਰਵਾ ਕੇ ਦੇਵੇਗਾ। ਜਿਹੜੀ ਅਖੌਤੀ ਪਾਸਟਰ ਬਰਜਿੰਦਰ ਬਲਾਤਕਾਰੀ ਕਬਜ਼ਾ ਕਰਕੇ ਬੈਠਿਆ ਹੋਇਆ ਗਰੀਬ ਕਿਸਾਨ ਲਖਵੀਰ ਸਿੰਘ ਲੱਖਾ ਦੀ। ਹੁਣੇ ਅਸੀਂ ਪ੍ਰਸ਼ਾਸਨ ਕੋਲ ਜਾ ਕੇ ਆਏ ਹੈਗੇ ਹਾਂ, ਦੁਬਾਰਾ ਪ੍ਰਸ਼ਾਸਨ ਨੂੰ ਬੇਨਤੀ ਕਰਕੇ ਆਏ ਹੈਗੇ ਹਾਂ। ਪ੍ਰਸ਼ਾਸਨ ਜਿਹੜੀਆਂ ਹੈਗੀਆਂ ਲਗਾਤਾਰ ਗੋਲੀਆਂ ਦੇਣ ਤੋਂ ਬਾਅਦ ਹੁਣ ਪ੍ਰਸ਼ਾਸਨ ਮੰਨਿਆ ਹੈਗਾ, ਆਪਣਾ ਲਾਮ ਲਸ਼ਕਰ ਲੈ ਕੇ ਪਹੁੰਚ ਰਹੇ ਨੇ। ਮਾਮਲਾ ਅਪਡੇਟ ਕਰਦਾ, ਮਾਮਲਾ ਕੀ ਹੈਗਾ।
ਠੀਕ ਹੈ, ਠੀਕ ਹੈ।
ਅਖੌਤੀ ਪਾਸਟਰ ਜਿਹੜਾ ਹੈਗਾ ਬਲਜਿੰਦਰ ਬਲਾਤਕਾਰੀ, ਉਸ ਨੇ ਇੱਕ ਕਿਸਾਨ ਦੀ ਜ਼ਮੀਨ ਜਿਹੜੀ ਹੈ ਕਬਜ਼ਾ ਕੀਤੀ ਹੋਈ ਸੀ। ਪਿੱਛੇ ਕਬਜ਼ਾ ਕਰਕੇ ਉਸ ਤੇ ਇੱਕ ਢਾਂਚਾ ਬਣਾਇਆ ਹੋਇਆ ਸੀਗਾ, ਜਿਹੜਾ ਉਹਦਾ ਅਖੌਤੀ ਡੇਰਾ ਆ। ਇਹਨੂੰ ਮੈਂ ਚਰਚ ਨਹੀਂ ਕਵਾਂਗਾ, ਇਹ ਪਾਸਟਰ ਦਾ ਡੇਰਾ ਹੈਗਾ ਜੀ। ਇਹ ਕਿਸਾਨ ਦੇ ਕਰੀਬਨ ਕਰੀਬਨ 18 ਤੋਂ 20 ਮਰਲੇ ਜਿਹੜੇ ਹੈਗੇ ਆ ਕਬਜ਼ਾ ਕਰਕੇ ਬੈਠਾ ਹੋਇਆ ਸੀਗਾ। 2017-18 ਤੋਂ ਲਗਾਤਾਰ ਕਬਜ਼ਾ ਕੀਤਾ ਹੋਇਆ ਔਰ ਇਸ ਤੋਂ ਬਾਅਦ ਇਹਨੇ ਕਿਸਾਨ ਨੂੰ ਜਿਹੜਾ ਹੈਗਾ ਜ਼ਮੀਨ ਦੇ ਜਿਹੜਾ ਕਿਰਾਇਆ ਹੈਗਾ ਉਹ ਦੇਣਾ ਬੰਦ ਕਰਤਾ, ਕਿਸਾਨ ਦੀ ਜ਼ਮੀਨ ਤੇ ਕਬਜ਼ਾ ਕਰਕੇ ਬੈਠ ਗਿਆ। ਉਹ ਕਿਸਾਨ ਜਿਹੜਾ ਲਖਵੀਰ ਸਿੰਘ ਲੱਖਾ ਹੈਗਾ, ਇੱਕ ਵਾਰੀ ਪਿਛਲੀ ਵਾਰੀ 4 ਸਾਲ ਪਹਿਲਾਂ ਇਹ ਕਬਜ਼ਾ ਛੁਡਾਉਣ ਆਇਆ ਸੀ। ਤੁਸੀਂ ਸਾਰਿਆਂ ਨੇ ਉਹ ਵੀਡੀਓ ਦੇਖੀਆਂ ਹੋਣੀਆਂ ਜਿੱਥੇ ਪਾਸਟਰ ਦੇ ਗੁੰਡੇ ਇੱਕ ਕਿਸਾਨ ਨੂੰ, ਦੋ ਸਰਦਾਰਾਂ ਨੂੰ ਟਰੈਕਟਰਾਂ ਦੇ ਸਮੇਤ ਕੁੱਟਦੇ ਨੇ, ਮਾਰਦੇ ਨੇ, ਦੰਗਾ ਕਰਦੇ ਨੇ, ਫਸਾਦ ਕਰਦੇ ਨੇ। ਉਹ ਲਖਵੀਰ ਸਿੰਘ ਇੱਥੇ ਆਪਣੀ ਜਗ੍ਹਾ ਛੁਡਾਉਣ ਆਉਂਦਾ, ਉਹਦੇ ਤੇ ਕਾਤਲਾਨਾ ਹਮਲਾ ਹੁੰਦਾ, ਉਹਦੇ ਸਾਥੀਆਂ ਤੇ ਕਾਤਲਾਨਾ ਹਮਲਾ ਹੁੰਦਾ। ਉਸ ਤੋਂ ਬਾਅਦ ਲਖਵੀਰ ਸਿੰਘ ਲੱਖਾ ਦੇ ਉੱਤੇ ਹੀ ਉਲਟਾ ਪਰਚੇ ਦਰਜ ਕਰਵਾ ਦਿੰਦਾ ਪਾਸਟਰ ਆਪਣੀ ਪਹੁੰਚ ਦੇ ਨਾਲ, ਆਪਣੇ ਪੈਸੇ ਦੇ ਨਾਲ। ਉਸ ਪਰਚੇ ਦੇ ਵਿੱਚ ਉਹਦੀ ਜਿਹੜਾ ਕਿਸਾਨ ਹੈਗਾ ਇਹ ਬੜੀ ਮੁਸ਼ਕਲ ਦੇ ਨਾਲ ਸੁਲ੍ਹਾ ਸਫਾਈ ਕਰਕੇ ਆਪਣੀ ਜਾਨ ਛੁਡਾਉਂਦਾ। ਫਿਰ ਇਹ ਕਿਸਾਨ ਜਿਹੜਾ ਲਖਵੀਰ ਸਿੰਘ ਲੱਖਾ ਹੈਗਾ ਮਾਨਯੋਗ ਕੋਰਟ ਦੇ ਕੋਲ ਜਾਂਦਾ ਹੈ, ਇੱਕ ਲੰਬੀ ਲੜਾਈ ਲੜਦਾ ਹੈ। ਮਾਨਯੋਗ ਕੋਰਟ ਇਹ ਜ਼ਮੀਨ ਛੁਡਵਾਉਣ ਦਾ ਆਰਡਰ ਪਿਛਲੇ ਸਾਲ 2024 ਦੀ ਦਸੰਬਰ ਨੂੰ ਲਖਵੀਰ ਸਿੰਘ ਲੱਖਾ ਦੇ ਹੱਕ 'ਚ ਕਰਦਾ ਹੈ। ਪ੍ਰਸ਼ਾਸਨ ਉੱਥੇ ਵੀ ਆਪਣੀ ਡਿਊਟੀ 'ਚ ਫੇਲ ਹੁੰਦਾ। ਪ੍ਰਸ਼ਾਸਨ ਪਿਛਲੇ 6 ਮਹੀਨੇ ਤੋਂ ਲਖਵੀਰ ਸਿੰਘ ਨੂੰ ਲਗਾਤਾਰ ਗੋਲੀਆਂ ਦੇ ਰਿਹਾ ਹੈ। ਅੱਜ ਆ ਰਹੇ ਹਾਂ, ਕੱਲ੍ਹ ਆ ਰਹੇ ਹਾਂ, ਅੱਜ ਮਿਣਤੀ ਕਰਾਉਂਦੇ ਹਾਂ, ਕੱਲ੍ਹ ਮਿਣਤੀ ਕਰਾਉਂਦੇ ਹਾਂ। 2 ਮਹੀਨੇ ਪਹਿਲਾਂ ਅਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਸਾਰੇ ਜਥੇਬੰਦੀਆਂ ਨੇ ਕਿ ਪ੍ਰਸ਼ਾਸਨ ਆਪਣੀ ਬਣਦੀ ਡਿਊਟੀ ਕਰੇ। ਜੇ ਪ੍ਰਸ਼ਾਸਨ ਆਪਣੀ ਡਿਊਟੀ ਬਣਦੀ ਨਹੀਂ ਕਰਦਾ, ਫਿਰ ਸਾਡੀ ਮਜਬੂਰੀ ਹੋਏਗੀ ਜਥੇਬੰਦੀਆਂ ਨੂੰ ਨਾਲ ਲੈ ਕੇ ਸਾਡੀ ਜਿਹੜੀ ਜ਼ਮੀਨ ਆ, ਸਾਡੇ ਭਰਾ ਦੀ ਜਿਹੜੀ ਜ਼ਮੀਨ ਆ, ਉਹਦਾ ਕਬਜ਼ਾ ਛੁਡਾਉਣ ਦੀ। ਅੱਜ ਵੀ ਪ੍ਰਸ਼ਾਸਨ ਨੇ ਆਪ ਟਾਈਮ ਦਿੱਤਾ, ਸਾਰੇ ਆਰਡਰ ਸਾਡੇ ਕੋਲ ਨੇ। ਉਸ ਤੋਂ ਬਾਅਦ ਸਵੇਰੇ 9:30 ਵਜੇ ਦਾ ਟਾਈਮ ਦੇਣ ਤੋਂ ਬਾਅਦ 11 ਵੱਜ ਚੁੱਕੇ ਨੇ। ਪ੍ਰਸ਼ਾਸਨ ਹਾਲੇ ਵੀ ਸਾਨੂੰ ਗੋਲੀਆਂ ਦੇ ਰਿਹਾ ਹੈਗਾ। ਪ੍ਰਸ਼ਾਸਨ ਹਾਲੇ ਵੀ ਇਹ ਸੋਚ ਰਿਹਾ ਹੈਗਾ ਕਿ ਅੱਜ ਦਾ ਦਿਨ ਵੀ ਟਲ ਜੇ। ਪਰ ਹੁਣ ਅਸੀਂ ਜਾ ਕੇ ਤਹਿਸੀਲਦਾਰ ਸਾਹਿਬ ਕੋਲ ਜਾ ਕੇ ਆਏ ਹਾਂ ਤਾਂ ਉਹਨਾਂ ਨੇ ਇਹ ਆਸ਼ਵਾਸਨ ਦਿੱਤਾ ਕਿ ਉਹ ਪਹੁੰਚ ਰਹੇ ਨੇ, ਸ਼ਾਇਦ 15-20 ਮਿੰਟ ਜਾਂ ਅੱਧੇ ਘੰਟੇ 'ਚ ਪਹੁੰਚ ਕੇ। ਜੇ ਉਹ ਕਾਰਵਾਈ ਨੂੰ ਅੰਜਾਮ ਦਿੰਦੇ ਨੇ, ਜੇ ਉਹ ਸਾਡੀ ਕਬਜ਼ਾ ਕੀਤੀ ਹੋਈ ਜ਼ਮੀਨ ਛੁਡਵਾਉਂਦੇ ਨੇ, ਤੇ ਉਹਨਾਂ ਦੇ ਬਹੁਤ ਧੰਨਵਾਦੀ ਹੋਵਾਂਗੇ।
ਜੇ
ਦੁਆਬੀ ਇਹ ਦੱਸਿਓ ਕਿ ਇਹ ਜ਼ਮੀਨ ਇਹਨਾਂ ਨੇ ਆਪਣਾ ਜ਼ਮੀਨ ਇਹਨਾਂ ਲੀਜ਼ ਤੇ ਦਿੱਤੀ ਸੀ ਜਾਂ ਉਹਨਾਂ ਨੇ ਇਨਕਰੋਚ ਕੀਤੀ ਸੀ, ਕੀ ਪੂਰਾ
ਅੱਗੇ ਦੇਖਿਓ, ਅੱਗੇ ਅੱਗੇ।
ਇਹ ਜ਼ਮੀਨ ਪਹਿਲਾਂ ਲੀਜ਼ ਤੇ ਦਿੱਤੀ ਗਈ ਸੀਗੀ, ਜਿਹਦੇ ਵਿੱਚ ਇਹ ਕੁਝ ਟਾਈਮ ਜਿਹੜਾ ਹੈਗਾ ਲਗਾਤਾਰ ਜ਼ਮੀਨ ਦਾ ਲੀਜ਼ ਜਿਹੜੀ ਆ ਭੁਗਤਦੇ ਰਹੇ ਨੇ, ਪਰ ਉਸ ਤੋਂ ਬਾਅਦ ਇਹਨਾਂ ਨੇ ਕਿਰਾਇਆ ਦੇਣਾ ਵੀ ਬੰਦ ਕਰਤਾ। ਜਦੋਂ ਜ਼ਮੀਨ ਖਾਲੀ ਕਰਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਜ਼ਮੀਨ ਖਾਲੀ ਕਰਨ ਆਏ ਜਿਹੜੇ, ਉਹਨਾਂ ਤੇ ਜਾਨਲੇਵਾ ਹਮਲੇ ਵੀ ਕੀਤੇ।
ਕਿੰਨੇ ਸਾਲ ਵਾਸਤੇ ਲੀਜ਼ ਤੇ ਦਿੱਤੀ ਸੀ?
I think Wazidpur ਜੀ ਕਿੰਨੇ 18 ਦੇ ਵਿੱਚ ਇਹ ਲੀਜ਼ ਖਤਮ ਹੋ ਗਈ ਸੀ।
18 ਟੁਕੜਿਆਂ 'ਚ ਖਤਮ ਹੋ ਲਿਆ ਸੀ।
ਉਸ ਤੋਂ ਬਾਅਦ ਇਹਨਾਂ ਨੇ ਲੀਜ਼ ਛੱਡਣ ਤੋਂ ਇਹਨਾਂ ਨੇ ਜ਼ਮੀਨ ਖਾਲੀ ਕਰਨ ਤੋਂ ਮਨਾ ਕਰਤਾ ਜੀ। ਹੋਰ ਕੋਈ ਸਵਾਲ?
आज क्या करोगे, अब नहीं आया तो?
आज अगर ये नहीं आते हैं तो हमारी जथेबंदियां बैकअप पे हैं। हम नहीं चाहते टकराव, हम नहीं चाहते सिस्टम को अपने हाथ में लेना, पर अगर जुडिशरी फेल है अपनी कोर्ट के ऑर्डर जो हैं उनको तामील करने में, अगर प्रशासन फेल है तो हम क्या करें? हम फांसी लें, क्या करें? हमें मजबूरी में अपनी ज़मीन को खाली करवाने के लिए अपनी जथेबंदियों का सहारा लेना पड़ेगा, पर वो सेकंड ऑप्शन है। हम फिर भी हाथ जोड़ के कहते हैं कि प्रशासन अपनी ड्यूटी करे, हमें हमारी बनती जो जब कानूनी ज़मीन है वो आज़ाद करवा के दे। जी, और कोई सवाल? ਉਹ ਬਾਬਾ ਜੀ ਦੀ ਤਾਂ ਬਾਈਟ ਲੈ ਲੈਂਦੇ।
ਪਾਸਟਰ ਬਜਿੰਦਰ ਦੇ ਨਾਲ ਜੁੜੀ ਹੋਈ ਖਬਰ ਸਾਹਮਣੇ ਆ ਰਹੀ ਹੈ। ਪਾਸਟਰ ਬਜਿੰਦਰ ਤੇ ਇਲਜ਼ਾਮ ਲੱਗ ਰਹੇ ਨੇ।